ਸਤਿ ਸ੍ਰੀ ਅਕਾਲ ਜੀ। ਸਾਡੇ ਅ, ਬਠਿੰਡੇ ਦੇ ਵਿੱਚ ਪਹਿਲਾਂ ਹੀ ਕੁਝ ਦਿਨਾਂ ਪਹਿਲਾਂ ਇੱਕ ਵਿਅਕਤੀ ਨੂੰ ਥ੍ਰੈਟਨ ਕਾਲ ਆਈ ਸੀਗੀ, ਜਿਹੜੀ ਐਕਸਟੋਰਸ਼ਨ ਦੀ ਕਾਲ ਆਈ ਸੀਗੀ, ਤਾਂ ਉਹਨਾਂ ਨੇ ਪੁਲਿਸ ਨੂੰ ਦੱਸਿਆ। ਉਹਦੇ ਵਿੱਚ ਇਮੀਡੀਏਟਲੀ ਸਾਡੇ ਵੱਲੋਂ ਐਫ ਆਈ ਆਰ ਦਰਜ ਕੀਤੀ ਗਈ। ਐਫ ਆਈ ਆਰ ਨੰਬਰ ਸਤਾਸੀ ਹੈ ਮਿਤੀ ਚੌਦਾਂ ਸੱਤ ਦੋ ਹਜ਼ਾਰ ਚੌਵੀ ਦੀ, ਤੇ ਇਹ ਜਿਹੜੇ ਹੈਗੇ ਤਿੰਨ ਸੌ ਅੱਠ ਸਬ ਸੈਕਸ਼ਨ ਚਾਰ ਤੇ ਤਿੰਨ ਸੌ ਇਕਵੰਜਾ ਸਬ ਸੈਕਸ਼ਨ ਤਿੰਨ ਜਿਹੜਾ ਬੀਐਨਐਸ ਹੈ, ਉਹਦੇ ਵਿੱਚ ਥਾਣਾ ਕੋਤਵਾਲੀ ਪਰਚਾ ਦਰਜ ਕੀਤਾ ਗਿਆ ਸੀ। ਬਾਅਦ ਦੇ ਵਿੱਚ ਸਾਡੀ ਟੀਮਸ ਨੇ S P city, S P D, D S P city to, incharge C I A to ਤੇ ਬਾਕੀ ਸਟਾਫ ਨੇ, ਇਹਨਾਂ ਨੇ ਮਿਲ ਕੇ ਜਿਹੜੀ ਕਾਫੀ ਮਿਹਨਤ ਕੀਤੀ ਤੇ ਉਸ ਦੇ ਵਿੱਚ ਅਲਟੀਮੇਟਲੀ ਟਰੇਸ ਕਰ ਲਿਆ। ਪਤਾ ਲੱਗਿਆ ਕਿ ਇਹ ਇੱਕ ਫੇਕ ਰੈਂਸਮ ਟਾਈਪ ਕਾਲ ਸੀਗੀ। ਜਿਹੜਾ ਵਿਅਕਤੀ ਸੀਗਾ, ਉਹਦਾ ਕਿਸੇ ਵੀ ਕਿਸੇ ਗੈਂਗਸਟਰ ਨਾਲ ਇਸ ਤਰੀਕੇ ਨਾਲ ਕੋਈ ਸੰਬੰਧ ਨਹੀਂ ਸੀਗਾ, ਨਾ ਹੀ ਕੋਈ ਉਹਦਾ ਅਪਰਾਧਿਕ ਪਿਛੋਕੜ ਸੀਗਾ। ਤੇ ਲੇਕਿਨ ਉਹਨੇ ਜਿਹੜਾ ਹੈਗਾ ਇਸ ਇੱਕ ਜਿਹੜੀ ਕਾਲ ਕੀਤੀ ਸੀਗੀ ਫਿਰੌਤੀ ਵਾਲੀ, ਇਹਦੇ ਵਿੱਚ ਜਿਸ ਬੰਦੇ ਨੂੰ ਕੀਤੀ ਸੀਗੀ, ਉਹਨੂੰ ਉਹਦੇ ਪਰਿਵਾਰ ਨੂੰ ਨੁਕਸਾਨ ਪਹੁੰਚਾਉਣ ਦੀ, ਉਹਨੂੰ ਜਾਨੋਂ ਮਾਰਨ ਦੀ ਧਮਕੀ ਵੀ ਦਿੱਤੀ ਸੀਗੀ। ਤੇ ਜਿਹੜੀ ਮੁੱਢਲੀ ਤਫਤੀਸ਼ ਹੋਈ, ਉਹਦੇ ਵਿੱਚ ਇਹ ਸਾਹਮਣੇ ਆਇਆ ਕਿ ਉਹਨੇ ਸਿਰਫ ਇਸੀ ਵਿਅਕਤੀ ਨੂੰ ਕਾਲ ਨਹੀਂ ਕੀਤੀ ਸੀਗੀ, ਬਲਕਿ ਦੋ ਤਿੰਨ ਜਣਿਆਂ ਨੂੰ ਬਠਿੰਡਾ ਸ਼ਹਿਰ ਦੇ ਵਿੱਚ ਹੋਰ ਵੀ ਕਾਲ ਕੀਤੀ ਸੀਗੀ। ਤੇ ਇਹਦੇ ਇਹਦਾ ਜਿਹੜਾ ਨਾਮ ਹੈਗਾ, ਇਹਦਾ ਨਾਮ ਹੈ ਵਿਨੈ ਕੁਮਾਰ, ਬਠਿੰਡਾ ਸ਼ਹਿਰ ਦਾ ਰਹਿਣ ਵਾਲਾ ਹੈਗਾ, ਡੈਂਟਿੰਗ ਪੇਂਟਿੰਗ ਦੀ ਸ਼ਾਪ ਤੇ ਕੰਮ ਕਰਦਾ ਹੈ ਤੇ ਪਹਿਲਾਂ ਜਿਹੜਾ ਹੈਗਾ ਇਹਦਾ ਕੋਈ ਵੀ ਕ੍ਰਿਮੀਨਲ ਪਿਛੋਕੜ ਨਹੀਂ ਹੈ। ਤੇ ਤੁਹਾਡੇ ਰਾਹੀਂ ਲੋਕਾਂ ਨੂੰ ਅਸੀਂ ਇਹੀ ਰਿਕੁਐਸਟ ਦੁਬਾਰਾ ਕਰਨਾ ਚਾਹੁੰਦੇ ਹਾਂ ਕਿ ਜਦੋਂ ਵੀ ਇਸ ਤਰੀਕੇ ਦੀ ਕੋਈ ਕਾਲ ਆਉਂਦੀ ਹੈ ਤਾਂ ਇਮੀਡੀਏਟਲੀ ਪੁਲਿਸ ਨੂੰ ਦੱਸਿਆ ਜਾਵੇ, ਤਾਂ ਕਿ ਅਸੀਂ ਉਹਦੀ ਤਹਿ ਤੱਕ ਜਾ ਕੇ ਇਹ ਪਤਾ ਕਰ ਸਕੀਏ ਕਿ ਇਹਦੀ ਸੱਚਾਈ ਕੀ ਹੈ ਜੀ। Thank you.
ਮਕਸਦ ਕੀ ਸੀ ਸਰ ਕਰਨ ਦਾ? ਮਕਸਦ ਕੀ ਸੀ ਕਾਲ ਕਰਨ?
ਬੇਸਿਕਲੀ ਮਕਸਦ ਤਾਂ ਪੈਸੇ ਐਂਠਣੇ ਸੀ।
ਸਰ, ਕਿੰਨੇ ਫਿਰੌਤੀ ਮੰਗੀ ਸੀ?
ਇਹਨੇ ਪਹਿਲਾਂ ਤੀਹ ਲੱਖ ਦੀ ਫਿਰੌਤੀ ਮੰਗੀ ਸੀ।
ਉਸ ਤੋਂ ਬਾਅਦ?
ਤੀਹ ਲੱਖ ਤੇ ਕਾਇਮ ਰਿਹਾ ਸੀ।
ਸਰ, ਦੂਜੇ ਵਿਅਕਤੀ ਤੋਂ ਕਿੰਨੇ ਮੰਗੇ? ਦੋ ਬੰਦੇ ਦਾ ਨਾਮ ਲਿਸਟ ਚ?
ਨਹੀਂ, ਨਾਂ ਜੀ ਅਸੀਂ ਸਾਰਵਜਨਿਕ ਨਹੀਂ ਕਰ ਸਕਦੇ।
ਨਹੀਂ, ਦੋ ਮਾਮਲੇ ਦੱਸੇ, ਦੂਜੇ ਤੋਂ ਕਿੰਨੇ ਮੰਗੀ?
ਨਹੀਂ, ਅ, ਮਾਮਲੇ ਤਾਂ ਤਿੰਨ ਚਾਰ ਹੈਗੇ। ਇਹਨੇ ਤਿੰਨ ਚਾਰ ਜਗ੍ਹਾ ਕਾਲ ਕੀਤੀ ਸੀਗੀ, ਲੇਕਿਨ ਜਿਹੜਾ ਵਿਅਕਤੀ ਸਾਡੇ ਕੋਲ ਆਇਆ, ਉਹਦੇ ਬਿਹਾਫ ਤੇ ਅਸੀਂ ਪਰਚਾ ਦਰਜ ਕਰਕੇ, ਬਾਕੀ ਇਹਦੀ ਤਫਤੀਸ਼ ਦੇ ਦੌਰਾਨ ਜਿਹੜੀ ਮੁੱਢਲੀ ਤਫਤੀਸ਼ ਹੋਈ, ਉਹਦੇ ਵਿੱਚ ਸਾਹਮਣੇ ਆਇਆ ਕਿ ਇਹਨੇ ਮੰਨਿਆ ਕਿ ਮੈਂ ਦੋ ਤਿੰਨ ਜਗ੍ਹਾ ਹੋਰ ਵੀ ਕਾਲ ਕੀਤੀ ਸੀ।
ਸਰ, WhatsApp ਕਾਲ ਜਾਂ ਇੰਟਰਨੈਟ ਕਾਲ ਕਿਸ ਤਰ੍ਹਾਂ ਕਰਦੇ?
ਉਹ ਵੱਖ-ਵੱਖ ਤਰੀਕੇ ਦੀ ਕਾਲਿੰਗ ਕਰਦੇ ਹਨ। ਟੈਕਨੀਕਲ ਡਿਟੇਲ ਜਿਹੜੀ ਹੈਗੀ, ਕਈ ਵਾਰ ਅਸੀਂ ਡਿਊ ਟੂ ਸਿਕਿਉਰਿਟੀ ਰੀਜ਼ਨਸ ਉਹ ਨਹੀਂ ਦੱਸਦੇ।
ਸਰ, ਪੈਸੇ ਲਏ ਕਿਸੇ ਕਿਸੇ ਨੂੰ ਪੈਸੇ ਵੀ ਅ, ਲਏ ਹੈ?
ਲਏ ਕਿਸੇ ਕੇਸ ਵਿੱਚ?
ਨਹੀਂ, ਜਿਹੜਾ ਕੇਸ ਸਾਡੇ ਸਾਹਮਣੇ ਆਇਆ ਸੀਗਾ, ਉਹਦੇ ਵਿੱਚ ਤਾਂ ਅਸੀਂ ਪੈਸੇ ਨਹੀਂ ਦੇਣ ਦਿੱਤੇ, ਤਾਂ ਕਿਉਂਕਿ ਇਹਦਾ ਖੁਲਾਸਾ ਹੀ ਹੋ ਗਿਆ। ਲੇਕਿਨ ਅ, ਇਹ ਅਸੀਂ ਜਿਹੜਾ ਹੈਗਾ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ ਕਿ ਪਹਿਲਾਂ ਇਸ ਤਰੀਕੇ ਨਾਲ ਕਿਸੇ ਤੋਂ ਐਡ ਤਾਂ ਨਹੀਂ ਲੈਣ, ਲੇਕਿਨ ਜਿਹਦੀ ਤਫਤੀਸ਼ ਹੁਣ ਤੱਕ ਹੋਈ ਹੈ, ਇਹੋ ਜਿਹੀ ਕੋਈ ਗੱਲ ਸਾਹਮਣੇ
ਸਰ, ਜਿਹੜੇ ਤੁਸੀਂ ਤਿੰਨ ਕਹਿ ਰਹੇ ਹੋ, ਤਿੰਨ ਜਿਹੜਾ ਫਿਰੌਤੀ ਮੰਗੀ, ਉਹ ਤਿੰਨ ਬਠਿੰਡੇ ਸ਼ਹਿਰ ਤੋਂ?
ਜੀ, ਇਹਦੇ ਕਹੇ ਮੁਤਾਬਿਕ ਬਠਿੰਡੇ ਸ਼ਹਿਰ ਦੇ ਵਿੱਚ ਹੀ ਇਹਨੇ ਕੀਤੇ ਸੀਗੇ।
ਸਰ, ਇਹ ਬੇਸਿਕ ਕੰਮ ਕੀ ਕਰਦਾ ਸੀ?
ਇਹ ਡੈਂਟਿੰਗ ਪੇਂਟਿੰਗ ਦੀ ਸ਼ਾਪ ਤੇ ਕੰਮ ਕਰਦਾ ਹੈ ਜੀ। ਕੋਈ ਬਠਿੰਡਾ ਸ਼ਹਿਰ ਦੇ ਰਹਿਣ ਵਾਲਾ ਹੈ।
ਰਹਿ- ਰਹਿਣ ਵਾਲਾ ਕਿੱਥੋਂ ਦਾ ਸਰ?
ਸਰ, ਜਿਨ੍ਹਾਂ ਨੂੰ ਕਾਲ ਕਾਲ ਕੀਤੀ ਹੈ, ਉਹਨਾਂ ਨਾਲ ਕਿਸ ਤਰ੍ਹਾਂ ਦੇ ਰਿਲੇਸ਼ਨ ਹੈ, ਜਾਂ ਇਹਦੇ ਕੋਲ ਜਾਂਦੇ ਸੀ, ਕੰਮ ਕਰਾਉਣ ਜਾਂਦੇ ਸੀ, ਜਾਂ ਕਿਸ ਤਰ੍ਹਾਂ ਇਹਨੂੰ ਕਿਵੇਂ ਪਤਾ ਲੱਗੇ ਵੀ ਇਹ ਲੋਕਾਂ ਨੂੰ ਕਾਲ ਕੀਤੀ ਹੈ?
ਨਹੀਂ ਨਹੀਂ ਇਹਨੇ ਆਪਣਾ ਜਿਹੜਾ ਹੈਗਾ, ਜਿਹੜੀ ਮੁੱਢਲੀ ਤਫਤੀਸ਼ ਦੇ ਮੁ- ਮੁਤਾਬਿਕ ਜਿਹੜੀ ਗੱਲ ਸਾਹਮਣੇ ਆਈ, ਇਹਨੇ ਅੰਦਾਜ਼ਾ ਜਿਹਾ ਲਾ ਲਿਆ ਕਿ ਵੀ ਇਹਨਾਂ ਬੰਦਿਆਂ ਨੂੰ ਮੈਂ ਫੋਨ ਕਰ ਸਕਦਾ, ਵਲਨਰੇਬਲ ਮੈਨੂੰ ਲੱਗਦੇ ਹੈ, ਤੇ ਉਹਨੇ ਇੱਕ ਇਸ ਤਰੀਕੇ ਦਾ ਪੈਟਰਨ ਬਣਾ ਕੇ ਫੋਨ।
ਸਰ, ਇਕੱਲਾ ਹੀ ਸੀ, ਕੋਈ ਨਾਲ ਹੋਰ ਸੀ?
ਹੁਣ ਤੱਕ ਤਾਂ ਇਕੱਲਾ ਹੀ ਸਾਹਮਣੇ ਆਇਆ।
ਤੇ ਜੋ ਦੋ ਮੋਬਾਈਲ ਫੜੇ ਗਏ ਸਰ, ਪਰਸਨਲ ਮੋਬਾਈਲ ਸੀ ਜਾਂ ਕਿ ਪੁਲਿਸ ਜਾਂ ਕਿਸੇ ਫਲੈਕਸੀ ਕੋਟਾ ਯੂਜ਼ ਕਰਦੇ
ਮੋਬਾਈਲ ਫੋਨ ਦੀ ਡਿਟੇਲ ਜਿਹੜੀ ਹੈਗੀ, ਉਹ ਕਿਉਂਕਿ ਹੁਣ ਅਸੀਂ ਫੜੇ ਹੈਗੇ ਤਾਂ ਉਹਦੀ ਡਿਟੇਲ ਅਸੀਂ ਤੁਹਾਨੂੰ ਦੱਸਾਂਗੇ ਕੀ ਹੈ।
ਇਹ ਮੋਬਾਈਲ ਸਿੱਟਾ ਸੀ ਕਿਸੇ ਦੀ ਐਕਸੀਡੈਂਟ ਇੱਕ ਮੋਬਾਈਲ ਮਿਲਿਆ?
ਹਾਂ, ਆਪਰੇਸ਼ਨਲ ਡਿਟੇਲਸ ਜਿਹੜੀ ਹੈਗੀ ਕੁਝ ਅਸੀਂ ਜਿਹੜੀ ਹੈਗੀ ਤੁਹਾਨੂੰ ਸਾਰਵਜਨਿਕ ਨਹੀਂ ਕਰ ਰਹੇ।
ਇਹ ਇੱਕ ਲਿਖਿਆ ਹੋਇਆ ਮੋਬਾਈਲ ਤੋਂ ਬਰਾਮਦ ਹੋਇਆ ਟੈਕਸੀ ਸਟੈਂਡ।
ਜੀ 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 ਜੀ
ਸਰ, ਜਿਹੜੇ ਜਿਨ੍ਹਾਂ ਤੋਂ ਫਿਰੌਤੀ ਮੰਗੀ ਆ, ਉਹ ਕੀ ਡਾਕਟਰ ਹੈ, ਕੀ ਫਾਰਮਰ ਹੈ?
ਵੱਖ-ਵੱਖ ਵੱਖ-ਵੱਖ ਤਰੀਕੇ ਦੇ ਜਿਨ੍ਹਾਂ ਦੇ ਉਹ ਪ੍ਰੋਫੈਸ਼ਨਲ ਬੈਕਗ੍ਰਾਉਂਡ ਹੁੰਦੇ, ਉਹ ਸਾਹਮਣੇ ਆਏ ਕਿ ਇਹਨੇ ਵੱਖ-ਵੱਖ ਪ੍ਰੋਫੈਸ਼ਨਲ ਬੈਕਗ੍ਰਾਉਂਡ ਦੇ ਬੰਦਿਆਂ ਤੋਂ ਮੰਗੀ ਸੀ।
ਤੇ ਸਿੱਧੇ ਕਿਹੜੀ ਕਿਹੜੀ ਫੋਨ ਕੀਤਾ ਕੋਈ ਬਾਅਦ ਵਿੱਚ
ਬਠਿੰਡਾ ਸ਼ਹਿਰ ਦੇ ਵਿੱਚ ਇਹਦੇ ਮੁਤਾਬਿਕ ਇਹਨੇ ਕੀਤਾ ਹੈ, ਲੇਕਿਨ ਉਹਨਾਂ ਦੀ ਡਿਟੇਲ ਜਿਹੜੀ ਹੈਗੀ ਸੁਰੱਖਿਆ ਕਾਰਨਾਂ ਕਰਕੇ ਅਸੀਂ ਸਾਰਵਜਨਿਕ ਨਹੀਂ ਕਰ ਰਹੇ।
ਸਰ, ਜਿਸ ਤਰ੍ਹਾਂ ਮਾਈਂਡ ਵਿੱਚ ਹੈ ਕਿ ਤੁਸੀਂ ਕਹਿੰਦੇ ਕ੍ਰਾਈਮ ਪਿਛਲਾ ਕੋਈ ਪਿਛੋਕੜ ਹੈ ਨਹੀਂ, ਤੇ ਮਾਈਂਡ 'ਚ ਕਿਸ ਤਰ੍ਹਾਂ ਹੈ ਵੀ ਫਿਰੌਤੀ ਮੰਗਦਾ ਕੋਈ ਮੋਬਾਈਲ ਰਾਹੀਂ, ਰਾਹੀਂ ਜਾਂ ਯਾਰ ਦੋਸਤਾਂ ਰਾਹੀਂ, ਕਿਵੇਂ ਪਤਾ?
ਦੇਖੋ ਜੀ, ਉਹੀ ਮੈਂ ਦੁਬਾਰਾ ਬੇਨਤੀ ਤੁਹਾਨੂੰ ਤਾਂ ਹੀ ਕਰ ਰਿਹਾ ਕਿ ਇਹ ਕਈ ਵਾਰ ਜਿਹੜਾ ਯੂਥ ਹੁੰਦਾ ਹੈ, ਜਾਂ ਤੇ ਜੋ ਕਿ ਘੱਟ ਪੈਸੇ ਕਮਾ ਰਿਹਾ ਹੈ ਜਾਂ ਬੇਰੋਜ਼ਗਾਰ ਹੈਗਾ, ਜਿੱਦਾਂ ਪਹਿਲਾਂ ਵੀ ਪਿੱਛੇ ਵੀ ਅਸੀਂ ਕੇਸ ਟ੍ਰੇਸ ਕੀਤਾ ਸੀਗਾ ਇਸ ਤਰੀਕੇ ਦਾ, ਉਹ ਲਾਲਚ 'ਚ ਆ ਕੇ ਇਸ ਤਰੀਕੇ ਦੇ ਕ੍ਰਾਈਮ ਦੀ ਰਾਹ ਤੇ ਪੈ ਜਾਂਦੇ। ਬਟ ਮੈਂ ਤੁਹਾਨੂੰ ਤੁਹਾਡੇ ਰਾਹੀਂ ਸਾਰਿਆਂ ਨੂੰ ਇਹੀ ਰਿਕੁਐਸਟ ਕਰਨਾ ਚਾਹੁੰਦਾ, ਇੱਕ ਤਾਂ ਜਿਹੜੇ ਯੂਥ ਇਸ ਤਰੀਕੇ ਦੇ ਗਲਤ ਕੰਮਾਂ 'ਚ ਪੈ ਜਾਂਦੇ ਕਿ ਉਹ ਨਾ ਕਰਨ, ਕਿਉਂਕਿ ਅਲਟੀਮੇਟਲੀ ਫੜੇ ਜਾਓਗੇ ਤੇ ਇਹਦੇ ਵਿੱਚ ਸਜ਼ਾ ਵਗੈਰਾ ਜਿਹੜੀ ਕਾਫੀ ਹੁੰਦੀ, ਕਰੀਅਰ ਤਬਾਹ ਹੋ ਜਾਂਦਾ। ਦੂਜਾ, ਸ਼ਹਿਰ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਮੈਂ ਬੇਨਤੀ ਕਰਨਾ ਚਾਹਾਂਗਾ ਕਿ ਇਸ ਤਰੀਕੇ ਦੀ ਕੋਈ ਵੀ ਕਾਲ ਆਉਂਦੀ ਹੈ, ਪੁਲਿਸ ਨੂੰ ਇਨਫੋਰਮ ਕੀਤਾ ਜਾਵੇ। ਨਾ ਤੇ ਅਸੀਂ ਕਿਸੇ ਦੀ ਆਇਡੈਂਟੀਟੀ ਡਿਸਕਲੋਜ਼ ਕਰਦੇ ਹਾਂ, ਤੁਹਾਡੀ ਹੈਲਪ ਵੀ ਕਰਾਂਗੇ ਤੇ ਕੇਸ ਵੀ ਟ੍ਰੇਸ ਕਰਕੇ ਦੇਵਾਂਗੇ।
ਸਰ, ਇਸ ਵਕਤ
ਨਹੀਂ ਜੀ, ਕੋਈ ਹਥਿਆਰ ਜਿਹੜਾ ਹੈਗਾ ਬਰਾਮਦਗੀ ਹੁਣ ਤੱਕ ਨਹੀਂ। ਉਹ ਦੇਖੋ ਜੀ, ਇਹਦਾ ਆਬਵੀਅਸ ਇਹਦਾ ਪਿਛੋਕੜ ਜਿਹੜਾ ਹੈਗਾ ਕ੍ਰਿਮੀਨਲ ਤਾਂ ਹੈ ਨਹੀਂ, ਨਾ ਹੀ ਕਿਸੇ ਗੈਂਗ ਦਾ ਮੈਂਬਰ ਹੈ, ਤਾਂ ਇਹਨੇ ਤਾਂ ਵੈਸੇ ਹੀ ਇੱਕ ਜਿਹੜੀ ਹੈ ਅ, ਆਪਣਾ ਫੇਕ ਟਾਈਪ ਦੀ ਕਰਕੇ ਦੇਖ ਲਈ ਕਿ ਜੇ ਕੋਈ ਪੈਸੇ ਦੇ ਦੇ। ਜਿਸ ਤਰੀਕੇ ਦਾ ਬੈਕਗ੍ਰਾਉਂਡ ਹੈਗਾ, I don't think much education ਹੋਏਗੀ, ਬਟ ਉਹ ਦੱਸਦਾ।